ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਪ੍ਰੀਤ ਕੌਰ ਆ ਤੇ ਅੱਜ ਆਪਾਂ ਬਣਾਵਾਂਗੇ ਆਲੂ ਦੀ ਸੁੱਕੀ ਸਬਜ਼ੀ। ਤੇ ਆਪਾਂ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲੈਣਾ ਵਾ, ਇੱਕ ਕੜਛੀ ਦੇ ਕਰੀਬ, ਤੇ ਫਿਰ ਉਹਦੇ ਵਿੱਚ ਜੀਰਾ ਪਾ ਲੈਣਾ। ਜਦ ਤੱਕ ਆਪਣਾ ਜੀਰਾ ਨਹੀਂ ਪੱਕਦਾ, ਤਦ ਤੱਕ ਆਪਾਂ ਪਿਆਜ਼ ਨਹੀਂ ਪਾਉਣੇ। ਤੇ ਮੇਰਾ ਜੀਰਾ ਪੱਕ ਚੁੱਕਿਆ ਸੀ ਤੇ ਫਿਰ ਉਹਦੇ ਵਿੱਚ ਮੈਂ ਪਿਆਜ਼ ਪਾ ਦਿੱਤੇ, ਜਿਹੜੇ ਕਿ ਬਰੀਕ ਬਰੀਕ ਕੱਟੇ ਸੀ ਤੇ ਲੰਮੇ ਕੱਟੇ ਸੀ। ਤੇ ਜਦ ਤੱਕ ਆਪਣੇ ਪਿਆਜ਼ ਭੁੱਜ ਰਹੇ ਨੇ ਤੇ ਤਦ ਤੱਕ ਮੈਂ ਮਿਰਚਾਂ ਚੀਰ ਲੈਂਦੀ ਹਾਂ। ਮਿਰਚਾਂ ਚੀਰਨ ਤੋਂ ਬਾਅਦ ਮੈਂ ਦੇਖਿਆ ਕਿ ਮੇਰੇ ਪਿਆਜ਼ ਬਰਾਊਨ ਜਾਂ ਪੱਕੇ ਨਹੀਂ ਸੀ ਤੇ ਫਿਰ ਮੈਂ ਇਹਨਾਂ ਨੂੰ ਦੋ ਮਿੰਟ ਲਈ ਹੋਰ ਛੱਡ ਦਿੱਤਾ। ਪਿਆਜ਼ ਬਰਾਊਨ ਤੇ ਪੱਕ ਗਏ ਸੀ ਤੇ ਫਿਰ ਉਹਦੇ ਵਿੱਚ ਜਿਹੜੀਆਂ ਗ੍ਰੀਨ ਚਿੱਲੀਜ਼ ਮੈਂ ਕੱਟੀਆਂ ਸੀ ਬਰੀਕ ਬਰੀਕ, ਉਹ ਪਾ ਦਿੱਤੀਆਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਟਮਾਟਰ ਪਾਉਣੇ ਆ ਤੇ ਆਪਾਂ ਹੁਣ ਟਮਾਟਰ ਚੀਰ ਲੈਂਦੇ ਹਾਂ ਜਦ ਤੱਕ ਆਪਣੀਆਂ ਹਰੀਆਂ ਮਿਰਚਾਂ ਪੱਕ ਰਹੀਆਂ ਨੇ। ਮਿਰਚਾਂ ਪੱਕਣ ਤੋਂ ਬਾਅਦ ਆਪਾਂ ਟਮਾਟਰ ਪਾ ਲਏ ਸੀ, ਜਿਹੜੇ ਕਿ ਨੋਰਮਲ ਸਾਈਜ਼ 'ਚ ਹੀ ਕੱਟੇ ਸੀ ਮੈਂ। ਤੇ ਦੋ ਮਿੰਟ ਆਪਾਂ ਟਮਾਟਰ ਨੂੰ ਥੋੜ੍ਹਾ ਦੇਰ ਹਿਲਾ ਕੇ ਤੇ ਉਸ ਤੋਂ ਬਾਅਦ ਆਪਾਂ ਦੋ ਮਿੰਟ ਲਈ ਹੀ ਢੱਕ ਕੇ ਰੱਖ ਦੇਣਾ ਵਾ, ਤਾਂ ਕਿ ਆਪਣਾ ਤੜਕਾ ਪੱਕ ਸਕੇ ਚੰਗੀ ਤਰ੍ਹਾਂ। ਤੇ ਜਦੋਂ ਪਲੇਟ ਚੱਕ ਕੇ ਦੇਖੀ ਤਾਂ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਸੀ, ਕਿਉਂਕਿ ਆਪਾਂ ਜਿਹੜੀ ਪਲੇਟ ਦਿੱਤੀ ਸੀ ਉਹਦੇ ਦੇਣ ਕਰਕੇ ਭਾਫ਼ ਬਣ ਗਈ ਤੇ ਭਾਫ਼ ਬਣਨ ਕਰਕੇ ਪਾਣੀ ਵਿੱਚ ਤੜਕੇ 'ਚ ਚਲਾ ਗਿਆ। ਤੇ ਥੋੜ੍ਹੀ ਦੇਰ ਆਪਾਂ ਐਂ ਹਿਲਾ ਲੈਣਾ ਵਾ ਤਾਂ ਕਿ ਆਪਣਾ ਤੜਕਾ ਸੈੱਟ ਹੋ ਸਕੇ। ਤੇ ਪਹਿਲਾਂ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਲਿਆ ਤੇ ਧਨੀਆ ਪਾਊਡਰ ਵੀ ਨਾਲ ਹੀ ਪਾ ਲਿਆ। ਧਨੀਆ ਤੇ ਗਰਮ ਮਸਾਲਾ ਪਾਉਣ ਤੋਂ ਬਾਅਦ ਆਪਾਂ ਅਕੋਰਡਿੰਗ ਟੂ ਆਵਰ ਟੇਸਟ ਮਿਰਚਾਂ ਪਾ ਲੈਣੀਆਂ ਤੇ ਆਪਣੀ ਹੀ ਅਕੋਰਡਿੰਗਲੀ ਹਲਦੀ ਪਾ ਲੈਣੀ ਆ। ਹਲਦੀ ਸਾਡੀ ਘਰ ਦੇ ਵਿੱਚ ਜਿਹੜੀ ਪੀਸੀ ਹੋਈ ਸੀ।
ਮਿੰਟ ਲਈ ਆਪਾਂ ਪਲੇਟ ਦੇ ਦੇਣੀ ਆ ਤਾਂ ਕਿ ਜਿਹੜਾ ਆਪਣਾ ਨੂਨ ਮਿਰਚ ਮਸਾਲਾ ਹਲਦੀ ਆ ਉਹ ਸੈੱਟ ਹੋ ਸਕੇ, ਯਾਨੀ ਕਿ ਪੱਕ ਸਕੇ। ਤੇ ਫਿਰ ਮੈਂ ਇਹਦੇ ਵਿੱਚ ਜਿਹੜੇ ਆਪਣੇ ਉਬਲੇ ਹੋਏ ਆਲੂ ਸੀਗੇ ਕੱਟ ਕੇ ਵਿੱਚ ਪਾ ਦਿੱਤੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਵਾ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਆਪਣੇ ਆਲੂ ਜਿਹੜੇ ਉਬਲੇ ਹੋਏ ਨੇ। ਅਤੇ ਆਪਾਂ ਆਲੂ ਹਿਲਾਉਣ ਤੋਂ ਬਾਅਦ ਇਹਨਾਂ ਨੂੰ ਸੈੱਟ ਹੋਣ ਲਈ ਪਲੇਟ ਦੇ ਕੇ ਰੱਖ ਦੇਣਾ ਵਾ। ਗੈਸ ਆਪਣਾ ਲੋਅ 'ਤੇ ਹੋਣਾ ਚਾਹੀਦਾ ਵਾ। ਅਤੇ ਫਿਰ ਜਦੋਂ ਆਪਾਂ ਪਲੇਟ ਚੱਕ ਕੇ ਦੇਖੀ ਤਾਂ ਜਿਹੜੇ ਆਪਣੇ ਆਲੂ ਸੀਗੇ ਉਹ ਚੰਗੀ ਤਰ੍ਹਾਂ ਸੈੱਟ ਹੋ ਗਏ ਸੀਗੇ ਮਸਾਲੇ ਦੇ ਨਾਲ। ਆਪਣੀ ਸਬਜ਼ੀ ਹੁਣ ਬਿਲਕੁਲ ਰੈਡੀ ਆ ਬਣ ਕੇ, ਅਤੇ ਬਸ ਇਹਨੂੰ ਸਿਮ 'ਤੇ ਗੈਸ ਰੱਖ ਕੇ ਆਲੂ ਅਤੇ ਜਿਹੜਾ ਆਪਣਾ ਤੜਕਾ ਸੀਗਾ ਪੱਕ ਲੈਣ ਦੇਣਾ ਵਾ, ਮਸਾਲਾ ਚੰਗੀ ਤਰ੍ਹਾਂ ਮਿਕਸ ਹੋਣ ਲਈ। ਅਤੇ ਫਿਰ ਜਿਹੜੀ ਆਪਣੀ ਸਬਜ਼ੀ ਸੀਗੀ ਉਹ ਬਣ ਕੇ ਤਿਆਰ ਆ। ਤੁਸੀਂ ਵੀ ਟਰਾਈ ਕਰਿਓ ਆਪਣੇ ਘਰ। ਜਿਹੜੇ ਉਬਲੇ ਹੋਏ ਆਲੂ ਹੁੰਦੇ ਆ, ਇਹਨਾਂ ਦਾ ਇੱਕ ਬਹੁਤ ਹੀ ਵਧੀਆ ਫਾਇਦਾ ਹੁੰਦਾ ਵਾ। ਇੱਕ ਤਾਂ ਇਹ ਛੇਤੀ ਪੱਕ ਜਾਂਦੇ ਨੇ, ਮਤਲਬ ਸਬਜ਼ੀ ਛੇਤੀ ਬਣ ਜਾਂਦੀ ਆ, ਅਤੇ ਦੂਸਰਾ ਫਾਇਦਾ ਇਹ ਆ ਕਿ ਇਹਨਾਂ ਦੀ ਜਿਹੜੀ ਬੈ ਹੁੰਦੀ ਆ ਉਹ ਨਿਕਲ ਜਾਂਦੀ ਆ। ਜਦੋਂ ਵੀ ਅਸੀਂ ਆਲੂ ਦੀ ਸਬਜ਼ੀ ਬਣਾਉਣੀ ਹੁੰਦੀ ਆ ਤਾਂ ਅਸੀਂ ਉਬਾਲ ਕੇ ਹੀ ਬਣਾਉਂਦੇ ਹਾਂ। ਉਬਾਲਣ ਨਾਲ ਬਹੁਤ ਹੀ ਵਧੀਆ ਬਣ ਜਾਂਦੀ ਆ। ਜਿਹੜੇ ਸਾਡੇ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਗਿੱਡੇ ਗੋਡੇ ਵੀ ਨਹੀਂ ਦੁਖਦੇ। ਅਤੇ ਆਲੂ ਦੀ ਸਬਜ਼ੀ ਹਮੇਸ਼ਾ ਉਬਾਲ ਕੇ ਹੀ ਬਣਾਉਣੀ ਚਾਹੀਦੀ ਆ। ਮੈਂ ਤਾਂ ਆਲੂ ਦੀ ਸਬਜ਼ੀ ਉਬਾਲ ਕੇ ਬਣਾ ਲਈ ਆ, ਅਤੇ ਤੁਸੀਂ ਵੀ ਆਪਣੇ ਘਰ ਟਰਾਈ ਜ਼ਰੂਰ ਕਰਿਓ ਆਲੂ ਦੀ ਸਬਜ਼ੀ ਆਲੂ ਉਬਾਲ ਕੇ ਬਣਾਉਣ ਦੀ। ਅਤੇ ਸਬਜ਼ੀ ਬਣਨ ਤੋਂ ਬਾਅਦ ਮੈਂ ਆਲੂ ਦੀ ਸੁੱਕੀ ਸਬਜ਼ੀ ਟਰਾਈ ਕਰਕੇ ਦੇਖੀ ਅਤੇ ਮੈਨੂੰ ਤਾਂ ਬਹੁਤ ਹੀ ਵਧੀਆ ਲੱਗੀ। ਤੁਸੀਂ ਵੀ ਬਣਾਇਓ ਆਪਣੇ ਘਰ। Thank you ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਚੈਨਲ, ਲਾਈਕ ਅਤੇ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ। Thank you, bye bye.